ਅਰਵਿੰਦ ਕੇਜਰੀਵਾਲ ਦੀ ਪੁਸਤਕ ਸਵਰਾਜ ਦਾ ਅਗਲਾ ਅੰਕ 9। ਪੇਸਾ ਕਾਨੂੰਨ ਦਾ ਕੀ ਹੋਇਆ? ਕੁਝ ਲੋਕਾਂ ਦਾ ਕਹਿਣਾ ਕਿ ਪੇਸਾ ਕਾਨੂੰਨ ਵਿੱਚ ਗ੍ਰਾਮ ਸਭਾਵਾਂ ਨੂੰ ਸਾਰੀਆਂ ਤਾਕਤਾਂ ਦਿੱਤੀਆਂ ਗਈਆਂ ਹਨ। ਕਿ ਆਦੀਵਾਸੀ ਇਲਾਕੇ ਜਿੱਥੇ ਪੇਸਾ ਕਾਨੂੰਨ ਲਾਗੂ ਹੁੰਦਾ ਹੈ, ਉੱਥੇ ਗ੍ਰਾਮ ਸਭਾਵਾਂ ਵਧੀਆ ਕੰਮ ਕਰ ਰਹੀਆਂ ਹਨ? ਕੀ ਉਸ ਇਲਾਕੇ ਵਿੱਚ ਸੁਧਾਰ ਹੋਇਆ ਹੈ? ਬਿਲਕੁਲ ਨਹੀਂ। ਪੇਸਾ ਇਲਾਕੇ ਵਿੱਚ ਵੀ ਗ੍ਰਾਮ ਸਭਾਵਾਂ ਬਿਲਕੁਲ ਨਾ ਕਾਮਯਾਬ ਹਨ। ਉਹ ਇਸ ਲਈ ਕਿ ਪੇਸਾ ਕਾਨੂੰਨ ਵਿੱਚ ਵੀ ਗ੍ਰਾਮ ਸਭਾਵਾਂ ਨੂੰ ਅਧੂਰੀ ਤਾਕਤ ਦਿੱਤੀ ਗਈ ਹੈ। ਦੂਸਰੀ ਗੱਲ, ਜਿੰਨਾ ਪੇਸਾ ਕਾਨੂੰਨ ਵਿੱਚ ਲਿਖਿਆ ਹੈ ਉਸ ਤੇ ਵੀ ਅੱਧੇ ਅਧੂਰੇ ਰਾਜ ਸਰਕਾਰਾਂ ਨੇ ਲਾਗੂ ਕੀਤੇ ਹਨ। ਪੇਸਾ ਇਲਾਕੇ ਵਿੱਚ ਵੀ ਗ੍ਰਾਮ ਸਭਾਵਾਂ ਬਿਲਕੁਲ ਨਾ ਕਾਮਯਾਬ ਹਨ। ਉਹ ਇਸ ਲਈ ਕਿ ਪੇਸਾ ਕਾਨੂੰਨ ਵਿੱਚ ਵੀ ਗ੍ਰਾਮ ਸਭਾਵਾਂ ਨੂੰ ਅਧੂਰੀ ਤਾਕਤ ਦਿੱਤੀ ਗਈ ਹੈ। ਵੈਸੇ ਪੇਸਾ ਕਾਨੂੰਨ ਕਹਿੰਦਾ ਹੈ ਕਿ ਪਿੰਡ ਦੀ ਵਿਕਾਸ ਯੋਜਨਾ ਗ੍ਰਾਮ ਸਭਾਵਾਂ ਵਿੱਚ ਬਣੇਗੀ, ਮਤਲਬ ਪਿੰਡ ਵਿੱਚ ਸਰਕਾਰੀ ਪੈਸਾ ਕਿੱਥੇ ਖਰਚ ਹੋਣਾ ਇਹ ਗ੍ਰਾਮ ਸਭਾਵਾਂ ਹੀ ਤੈਅ ਕਰਨਗੀਆਂ। ਅੰਕੜਿਆਂ ਮੁਤਾਬਕ ਪਿੰਡ ਵਿੱਚ ਪਹੁੰਚਣ ਵਾਲਾ ਸਾਰਾ ਸਰਕਾਰੀ ਪੈਸਾ ਦਿੱਲੀ ਵਿੱਚ ਜਾਂ ਰਾਜ ਸਰਕਾਰਾਂ ਵੱਲੋਂ ਬਣੀਆਂ ਯੋਜਨਾਵਾਂ ਦੇ ਤਹਿਤ ਹੀ ਪਹੁੰਚਦਾ ਹੈ। ਮੁਫਤ ਫੰਡ ਬਿਲਕੁਲ ਨਹੀਂ ਦਿੱਤਾ ਜਾਂਦਾ। ਸਾਰੇ ਪੈਸੇ ਦੇ ਬਾਰੇ ਵਿੱਚ ਦਿੱਲੀ ਜਾਂ ਰਾਜਧਾਨੀਆਂ ਵਿੱਚ ਹੀ ਤੈਅ ਹੋ ਜਾਂਦਾ ਕਿ ਕਿੰਨਾ ਪੈਸਾ ਕਿਸ ਪਿੰਡ ਵਿੱਚ ਖਰਚ ਹੋਵੇਗਾ। ਤਾਂ ਪਿੰਡ ਵਾਲੇ ਕੀ ਯੋਜਨਾਵਾਂ ਬਣਾਉਣ? ਹੈ ਨਾ ਮਜ਼ੇ ਦੀ ਗੱਲ। ਪਿੰਡ ਵਾਲਿਆਂ ਨੂੰ ਪੈਸੇ ਵਰਤਣ ਦਾ ਅਧਿਕਾਰ ਦੇ ਦਿੱਤਾ ਹੈ, ਪਰ ਪੈਸਾ ਨਹੀਂ ਹੈ। ਪੈਸੇ ਦੇ ਤਹਿਤ ਗ੍ਰਾਮ ਸਭਾਵਾਂ ਦਾ ਪਿੰਡ ਦੇ ਅਧਿਆਪਕ, ਜੰਗਲਾਤ ਅਧਿਕਾਰੀ, ਪੁਲਿਸ ਅਧਿਕਾਰੀ, ਤਹਿਸੀਲਦਾਰ, ਸਿਹਤ ਕਰਮਚਾਰੀ ਆਦਿ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਹੁਕਮ ਨਹੀਂ ਚੱਲਦਾ। ਗ੍ਰਾਮ ਸਭਾਵਾਂ ਕੋਈ ਵੀ ਫੈਸਲਾ ਲੈਣ, ਉਹ ਨਿਰਣਿਆਂ ਦਾ ਪਾਲਣ ਉਹਨਾਂ ਅਧਿਕਾਰੀਆਂ ਨੂੰ ਹੀ ਕਰਨਾ ਪੈਂਦਾ ਹੈ। ਅਗਰ ਇਹ ਉਹਨਾਂ ਨਿਰਣਿਆਂ ਦਾ ਪਾਲਣ ਨਾ ਕਰਨ ਤਾਂ ਗ੍ਰਾਮ ਸਭਾਵਾਂ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀਆਂ। ਇਹ ਕਰਮਚਾਰੀ ਜਿੱਥੇ ਰਾਜ ਸਰਕਾਰਾਂ ਦੇ ਅਧੀਨ ਹੁੰਦੇ ਹਨ, ਇਹ ਗ੍ਰਾਮ ਸਭਾਵਾਂ ਦੀ ਬਜਾਏ ਰਾਜ ਸਰਕਾਰ ਦਾ ਹੁਕਮ ਮੰਨਦੇ ਹਨ। ਅਕਸਰ ਵੇਖਿਆ ਗਿਆ ਕਿ ਗ੍ਰਾਮ ਸਭਾਵਾਂ ਦੇ ਨਿਯਮਾਂ ਦੇ ਪਾਲਣ ਕਰਨ ਦੀ ਬਜਾਏ ਇਹ ਅਧਿਕਾਰੀ ਪਿੰਡ ਦੇ ਲੋਕਾਂ ਤੇ ਅਤਿਆਚਾਰ ਕਰਦੇ ਹਨ। ਫਿਰ ਪੇਸਾ ਵਿੱਚ ਲਿਖਿਆ ਹੈ ਕਿ ਜ਼ਮੀਨ ਅਕਵਾਇਰ ਕਰਨ ਤੋਂ ਪਹਿਲਾਂ ਗ੍ਰਾਮ ਸਭਾਵਾਂ ਵਿੱਚ ਵਿਚਾਰ ਚਰਚਾ ਹੋਇਆ ਕਰੇਗੀ। ਜ਼ਿਆਦਾਤਰ ਜਗ੍ਹਾ ਤੇ ਦੇਖਿਆ ਗਿਆ ਕਿ ਵਿਚਾਰ ਚਰਚਾ ਕੇਵਲ ਕਾਗਜ਼ੀ ਕਾਰਵਾਈ ਹੈ। ਇਹ ਕਾਗਜ਼ੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਪੁਲਿਸ ਭੇਜ ਕੇ ਜ਼ਬਰਦਸਤੀ ਜ਼ਮੀਨ ਖੋਹ ਲਈ ਜਾਂਦੀ ਹੈ। ਹਾਲਾਂਕਿ ਪੇਸਾ ਕਾਨੂੰਨ ਪੰਚਾਇਤੀ ਰਾਜ ਕਾਨੂੰਨਾਂ ਦੇ ਮੁਕਾਬਲੇ ਵੱਧ ਪ੍ਰਗਤੀਸ਼ੀਲ ਹਨ, ਪਰ ਜਦੋਂ ਸਿੱਧਾ ਸਿੱਧਾ ਸਰਕਾਰੀ ਫੰਡਾਂ, ਸਰਕਾਰੀ ਕਰਮਚਾਰੀਆਂ ਦੇ ਬਾਰੇ ਅੰਤਮ ਫੈਸਲਾ ਲੈਣ ਦਾ ਅਧਿਕਾਰ ਗ੍ਰਾਮ ਸਭਾਵਾਂ ਨੂੰ ਹੀ ਨਹੀਂ ਮਿਲੇਗਾ, ਤਦ ਤੱਕ ਪੂਰਨ ਸਵਰਾਜ ਦਾ ਸੁਪਨਾ ਅਧੂਰਾ ਰਹੇਗਾ। ਚੰਗੇ ਲੋਕਾਂ ਦੇ ਸੱਤਾ ਵਿੱਚ ਆਉਣ ਨਾਲ ਸੁਧਾਰ ਹੋਵੇਗਾ। ਕਈ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਅਗਰ ਅਸੀਂ ਚੰਗੇ ਲੋਕਾਂ ਨੂੰ ਵਿਧਾਇਕ ਜਾਂ ਸੰਸਦ ਮੈਂਬਰ ਚੁਣਾਂਗੇ, ਚੰਗੇ ਲੋਕਾਂ ਨੂੰ ਆਪਣਾ ਪ੍ਰਤੀਨਿਧ ਚੁਣਾਂਗੇ, ਇਸ ਨਾਲ ਸਾਡੇ ਇਲਾਕੇ ਦੀਆਂ ਸਮੱਸਿਆਵਾਂ ਵਿੱਚ ਫਰਕ ਪਵੇਗਾ, ਇਸ ਨਾਲ ਸਾਡੇ ਇਲਾਕੇ ਦੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ। ਇਹ ਸੋਚਣਾ ਬਿਲਕੁਲ ਗਲਤ ਹੈ। ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇੱਕ ਵਿਧਾਇਕ ਜਾਂ ਸੰਸਦ ਮੈਂਬਰ ਦੀ ਸਾਰੀ ਵਿਵਸਥਾ ਵਿੱਚ ਕੀ ਭੂਮਿਕਾ ਹੋਵੇਗੀ। ਸੰਵਿਧਾਨ ਦੇ ਹਿਸਾਬ ਨਾਲ ਇੱਕ ਵਿਧਾਇਕ MLA ਹੁੰਦਾ ਹੈ, ਇੱਕ ਸੰਸਦ ਮੈਂਬਰ ਆਫ ਪਾਰਲੀਮੈਂਟ ਹੁੰਦਾ ਹੈ, ਉਹ ਸੰਸਦ ਦਾ ਮੈਂਬਰ ਹੁੰਦਾ ਹੈ।
ਅਗਰ ਸਾਡੇ ਇਲਾਕੇ ਵਿੱਚ ਪਾਣੀ ਨਹੀਂ ਆ ਰਿਹਾ, ਬਿਜਲੀ ਨਹੀਂ ਆ ਰਹੀ, ਸੜਕ ਟੁੱਟੀ ਹੈ, ਸਫਾਈ ਨਹੀਂ ਹੁੰਦੀ, ਗਰੀਬੀ, ਬੇਰੁਜ਼ਗਾਰੀ ਹੈ, ਤਾਂ ਅਸੀਂ ਹਰ ਸਮੱਸਿਆ ਦੇ ਹੱਲ ਲਈ ਭੱਜੇ ਭੱਜੇ ਐਮਐਲਏ, ਸੰਸਦ ਮੈਂਬਰ ਕੋਲ ਜਾਂਦੇ ਹਾਂ। ਸਾਨੂੰ ਇਹ ਸਮਝਣਾ ਪਵੇਗਾ ਕਿ ਐਮਐਲਏ, ਸੰਸਦ ਮੈਂਬਰ ਕੋਲ ਇਸ ਸਮੱਸਿਆ ਦੇ ਹੱਲ ਲਈ ਕੋਈ ਤਾਕਤ ਨਹੀਂ ਹੈ। ਸੰਵਿਧਾਨ ਦੇ ਹਿਸਾਬ ਨਾਲ ਉਸ ਦਾ ਕੰਮ ਨਹੀਂ ਹੈ। ਸੰਵਿਧਾਨ ਦੇ ਹਿਸਾਬ ਨਾਲ ਇੱਕ ਸੰਸਦ ਜਾਂ ਵਿਧਾਇਕ ਦਾ ਕੰਮ ਚੰਗੇ ਕਾਨੂੰਨ ਬਣਾਉਣਾ ਹੈ। ਅਗਰ ਸਾਡੇ ਇਲਾਕੇ ਵਿੱਚ ਸਰਕਾਰੀ ਵਿਵਸਥਾ ਠੀਕ ਕੰਮ ਨਹੀਂ ਕਰ ਰਹੀ, ਉਸ ਦੇ ਬਾਰੇ ਵਿੱਚ ਵਿਧਾਇਕ ਜਾਂ ਸੰਸਦ ਮੈਂਬਰ ਕੁਝ ਨਹੀਂ ਕਰ ਸਕਦਾ। ਸੰਵਿਧਾਨ ਜਾਂ ਕਾਨੂੰਨ ਵਿੱਚ ਇਹਨਾਂ ਸਮੱਸਿਆਵਾਂ ਦੇ ਹੱਲ ਲਈ ਕੋਈ ਸ਼ਕਤੀ ਨਹੀਂ ਦਿੱਤੀ ਗਈ। ਮੰਨ ਲਓ ਕਿ ਸਾਡੇ ਇਲਾਕੇ ਵਿੱਚ ਸੜਕ ਟੁੱਟ ਗਈ ਹੈ ਜਾਂ ਸਾਡੇ ਇਲਾਕੇ ਵਿੱਚ ਰਾਸ਼ਨ ਵਾਲਾ ਠੀਕ ਢੰਗ ਨਾਲ ਰਾਸ਼ਨ ਨਹੀਂ ਦਿੰਦਾ, ਤਾਂ ਵਿਧਾਇਕ ਜਾਂ ਸੰਸਦ ਉਸ ਰਾਸ਼ਨ ਵਾਲੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦਾ। ਉਹ ਵਿਧਾਨ ਸਭਾ ਜਾਂ ਸੰਸਦ ਵਿੱਚ ਪ੍ਰਸ਼ਨ ਕਾਲ ਸਮੇਂ ਪ੍ਰਸ਼ਨ ਪੁੱਛ ਸਕਦਾ ਹੈ। ਇਸ ਦੇ ਲਈ ਉਸ ਨੂੰ ਬੇਨਤੀਆਂ ਆ ਸਕਦੀਆਂ ਹਨ ਕਿ ਕਿਹੜੇ-ਕਿਹੜੇ ਸਵਾਲ ਪੁੱਛੇ ਜਾ ਸਕਦੇ ਨੇ। ਇਸ ਦੀ ਚੋਣ ਲਾਟਰੀ ਨਾਲ ਹੁੰਦੀ ਹੈ। ਇਹ ਇੱਛਾ ਹੋਣ ਦੇ ਬਾਵਜੂਦ ਵੀ ਵਿਧਾਇਕ ਜਾਂ ਸੰਸਦ ਆਪਣੀਆਂ ਸਮੱਸਿਆਵਾਂ ਦੇ ਪ੍ਰਸ਼ਨ ਸੰਸਦ ਜਾਂ ਵਿਧਾਨ ਸਭਾ ਵਿੱਚ ਨਹੀਂ ਪੁੱਛ ਸਕਦੇ। ਇੱਕ ਸਾਂਸਦ ਜਾਂ ਵਿਧਾਇਕ ਨੂੰ 2 ਕਰੋੜ ਰੁਪਏ ਦਾ ਫੰਡ ਵੀ ਮਿਲਦਾ ਹੈ। ਉਸ ਨੂੰ ਇਹ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਫੰਡ ਦੇ ਨਾਲ ਆਪਣੇ ਵਿਧਾਨ ਸਭਾ ਜਾਂ ਸੰਸਦ ਹਲਕੇ ਵਿੱਚ ਵਿਕਾਸ ਦਾ ਕੰਮ ਕਰੇ। ਪਰ ਇਸ ਫੰਡ ਦੇ ਨਾਲ ਕੀ ਕੀ ਕੰਮ ਹੋਣੇ ਚਾਹੀਦੇ ਨੇ, ਉਹ ਕੇਵਲ ਉਹਨਾਂ ਕੰਮਾਂ ਦੇ ਲਈ ਹੀ ਮਨਜ਼ੂਰੀ ਹੀ ਦੇ ਸਕਦੇ ਨੇ। ਕੰਮ ਚੰਗਾ ਹੋਇਆ ਜਾਂ ਬੁਰਾ ਹੋਇਆ, ਇਸ ਤੇ ਉਹਨਾਂ ਦਾ ਕੋਈ ਕਿੰਤੂ ਕਰਨ ਦਾ ਕੋਈ ਹੱਕ ਨਹੀਂ ਹੁੰਦਾ। ਇਹ ਹੱਕ ਵੱਖ-ਵੱਖ ਵਿਭਾਗਾਂ ਦੇ ਸਰਕਾਰੀ ਅਧਿਕਾਰੀਆਂ ਦੇ ਕੋਲ ਹੁੰਦਾ ਹੈ। ਸਾਂਸਦ ਜਾਂ ਵਿਧਾਇਕ ਦਾ ਉਹਨਾਂ ਸਰਕਾਰੀ ਵਿਭਾਗਾਂ ਦੇ ਅਫਸਰਾਂ ਦੇ ਉੱਪਰ ਕਿਸੇ ਪ੍ਰਕਾਰ ਦਾ ਕੋਈ ਹੁਕਮ ਨਹੀਂ ਹੁੰਦਾ। ਇਹ ਸੁਣਨ ਵਿੱਚ ਜ਼ਰੂਰ ਆਇਆ ਕਿ ਕੁਝ ਸੰਸਦ ਮੈਂਬਰ ਜਾਂ ਵਿਧਾਇਕ ਉਸ ਫੰਡ ਵਿੱਚੋਂ ਘੱਟ ਸੈਂਕਸ਼ਨ ਕਰਨ ਦੀ ਰਿਸ਼ਵਤ ਲੈਂਦੇ ਹਨ। ਇਹ ਤਾਂ ਗਲਤ ਹੈ ਹੀ, ਪਰ ਜਦ ਉਸ ਫੰਡ ਨਾਲ ਕੀਤਾ ਗਿਆ ਕੰਮ ਖਰਾਬ ਹੋਇਆ ਤਾਂ ਉਸ ਦਾ ਭੁਗਤਾਨ ਰੋਕਣ ਦਾ ਜਾਂ ਉਸ ਨੂੰ ਠੀਕ ਕਰਵਾਉਣ ਦਾ ਅਧਿਕਾਰ ਨਹੀਂ ਹੈ। ਰਾਜਨੀਤੀ ਵਿੱਚ ਬਦਲਾਅ ਬਿਨਾਂ ਸੁਧਾਰ ਸੰਭਵ ਨਹੀਂ। ਸਾਡੇ ਦੇਸ਼ ਵਿੱਚ ਸਾਰੇ ਅੱਛੇ ਕੰਮ ਕਰਨ ਵਾਲਿਆਂ ਦੀਆਂ ਜਥੇਬੰਦੀਆਂ ਵੱਖ-ਵੱਖ ਮੁੱਦਿਆਂ ਤੇ ਕੰਮ ਕਰ ਰਹੀਆਂ ਹਨ। ਕੋਈ ਸਿੱਖਿਆ ਦੇ ਮੁੱਦੇ ਤੇ, ਕੋਈ ਸਿਹਤ ਦੇ ਮੁੱਦੇ ਤੇ, ਕੋਈ ਪਾਣੀ ਦੇ ਮੁੱਦੇ ਤੇ, ਜੰਗਲ ਜ਼ਮੀਨ ਦੇ ਮੁੱਦੇ ਤੇ ਕੰਮ ਕਰ ਰਹੇ ਹਨ। ਸਾਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਜਦੋਂ ਤੱਕ ਇਹ ਸਾਰੀ ਦੀ ਸਾਰੀ ਰਾਜਨੀਤਿਕ ਵਿਵਸਥਾ ਨਹੀਂ ਬਦਲਦੀ, ਮਤਲਬ ਫੈਸਲੇ ਕਰਨ ਦਾ ਅਧਿਕਾਰ ਸਿੱਧਾ ਸਿੱਧਾ ਲੋਕਾਂ ਦੇ ਕੋਲ ਨਹੀਂ ਆਉਂਦਾ, ਤਦ ਤੱਕ ਨਾ ਸਿੱਖਿਆ ਸੁਧਰੇਗੀ, ਨਾ ਸਿਹਤ ਮਹਿਕਮਾ, ਨਾ ਪਾਣੀ, ਨਾ ਜੰਗਲ, ਨਾ ਜ਼ਮੀਨ ਦੇ ਮੁੱਦਿਆਂ ਤੇ ਸੁਧਾਰ ਹੋਵੇਗਾ। ਅਗਰ ਅਸੀਂ ਸਾਰੀ ਤਾਕਤ ਲਾ ਕੇ ਜ਼ਮੀਨ ਦੇ ਕਾਨੂੰਨ ਵਿੱਚ ਸੁਧਾਰ ਕਰਵਾ ਲਿਆ ਤਾਂ ਜੰਗਲ ਦੇ ਕਾਨੂੰਨ ਵਿੱਚ ਬਦਲਾਅ ਵੀ ਲੈ ਆਂਦਾ, ਪਾਣੀ ਦਾ ਕਾਨੂੰਨ, ਸਿੱਖਿਆ ਦੇ ਕਾਨੂੰਨ ਵੀ ਬਦਲ ਦਿੱਤੇ, ਪਰ ਇਹਨਾਂ ਨੂੰ ਲਾਗੂ ਕਰਨ ਦਾ ਕੰਮ ਤਾਂ ਕਲੈਕਟਰ ਦਾ ਹੈ। ਜੇ ਉਹ ਲਾਗੂ ਨਹੀਂ ਕਰੇਗਾ ਜਾਂ ਉਸ ਵਿੱਚ ਕੋਈ ਤਬਦੀਲੀ ਕਰ ਦਿੰਦਾ ਤਾਂ ਅਸੀਂ ਕੀ ਕਰਾਂਗੇ? ਅਕਸਰ ਸਾਡੇ ਦੇਸ਼ ਵਿੱਚ ਇਸ ਤਰ੍ਹਾਂ ਹੀ ਹੁੰਦਾ ਹੈ। ਕਾਨੂੰਨ ਬਹੁਤ ਵਧੀਆ ਬਣੇ ਹੋਏ ਹਨ, ਪਰ ਕਾਨੂੰਨ ਦੀ ਪਾਲਣਾ ਨਹੀਂ ਹੁੰਦੀ। ਜਿਨ੍ਹਾਂ ਅਧਿਕਾਰੀਆਂ ਨੇ ਇਹ ਕਾਨੂੰਨਾਂ ਨੂੰ ਲਾਗੂ ਕਰਵਾਉਣਾ ਹੁੰਦਾ ਹੈ, ਉਹ ਜੇ ਫਿਰ ਵੀ ਇਹ ਕਾਨੂੰਨ ਲਾਗੂ ਨਾ ਕਰਨ ਤਾਂ ਫਿਰ ਕੀ ਹੋ ਸਕਦਾ ਹੈ? ਜਦੋਂ ਤੱਕ ਇਹਨਾਂ ਲੋਕਾਂ ਦੇ ਉੱਪਰ ਸਿੱਧਾ ਗ੍ਰਾਮ ਸਭਾ ਦਾ ਕੰਟਰੋਲ ਨਹੀਂ ਹੋਵੇਗਾ, ਪਿੰਡ ਦੀ ਗ੍ਰਾਮ ਸਭਾ ਵਿੱਚ ਲੋਕ ਅਧਿਕਾਰੀਆਂ ਨੂੰ ਤਲਬ ਕਰ ਸਕਣ, ਅਗਰ ਉਹ ਕੰਮ ਠੀਕ ਤਰ੍ਹਾਂ ਨਹੀਂ ਕਰਦੇ ਤਾਂ ਉਹ ਉਹਨਾਂ ਨੂੰ ਸਜ਼ਾ ਲਾ ਸਕਣ। ਜਦੋਂ ਤੱਕ ਇਹ ਵਿਵਸਥਾ ਲਾਗੂ ਨਹੀਂ ਕੀਤੀ ਜਾਂਦੀ, ਤਦ ਤੱਕ ਨਾ ਤਾਂ ਸਿੱਖਿਆ ਸੁਧਰੇਗੀ, ਨਾ ਸਿਹਤ, ਨਾ ਜ਼ਮੀਨ, ਨਾ ਪਾਣੀ, ਨਾ ਜੰਗਲ। ਇਸ ਦੇ ਲਈ ਸਾਨੂੰ ਸਮਝਣਾ ਪਵੇਗਾ ਕਿ ਜਦ ਤੱਕ ਜੜ੍ਹ ਨਹੀਂ ਫੜੀ ਜਾਂਦੀ, ਤਦ ਤੱਕ ਸੁਧਾਰ ਨਹੀਂ ਹੋਵੇਗਾ।
ਵਿਅਕਤੀ ਨਿਰਮਾਣ ਤੇ ਵਿਵਸਥਾ ਸੁਧਾਰ। ਕੁਝ ਲੋਕਾਂ ਦਾ ਮੰਨਣਾ ਹੈ ਕਿ ਸਾਨੂੰ ਵਿਅਕਤੀ ਨਿਰਮਾਣ ਤੇ ਜ਼ੋਰ ਦੇਣਾ ਚਾਹੀਦਾ ਹੈ। ਅਗਰ ਲੋਕ ਸੁਧਰ ਗਏ ਤੇ ਵਿਵਸਥਾ ਆਪੇ ਸੁਧਰ ਜਾਵੇਗੀ। ਪ੍ਰਸ਼ਨ ਇਹ ਉੱਠਦਾ ਹੈ ਕਿ ਮੌਜੂਦਾ ਵਿਵਸਥਾ ਇੰਨੀ ਗੰਧਲੀ ਹੋ ਗਈ ਹੈ ਕਿ ਕੀ ਇਹ ਵਿਵਸਥਾ ਵਿਅਕਤੀਆਂ ਦਾ ਨਿਰਮਾਣ ਹੋਣ ਦੇਵੇਗੀ? ਕੀ ਇਹ ਵਿਵਸਥਾ ਵਿਅਕਤੀ ਨਿਰਮਾਣ ਦੀ ਰੋਕ ਨਹੀਂ ਹੈ? ਇਸ ਨੂੰ ਸਮਝਣ ਦੇ ਲਈ ਇੱਕ ਉਦਾਹਰਣ ਦਿੰਦੇ ਹਾਂ। ਰਾਸ਼ਨ ਤੋਂ ਮਿੱਟੀ ਦਾ ਤੇਲ ਵੇਚਣ ਵਾਲੇ ਦਾ ਕਮਿਸ਼ਨ ਇੰਨਾ ਜ਼ਿਆਦਾ ਘੱਟ ਹੈ ਕਿ ਉਹ ਬਿਨਾਂ ਰਾਸ਼ਨ ਦੀ ਚੋਰੀ ਦੇ ਆਪਣਾ ਗੁਜ਼ਾਰਾ ਕਰ ਹੀ ਨਹੀਂ ਸਕਦਾ। ਮਿੱਟੀ ਦੇ ਤੇਲ ਦਾ 7 ਪੈਸੇ ਪ੍ਰਤੀ ਲੀਟਰ ਕਮਿਸ਼ਨ ਮਿਲਦਾ ਹੈ। 10,000 ਲੀਟਰ ਦਾ ਉਸ ਦਾ ਕੋਟਾ ਹੈ। ਮਹੀਨੇ ਦਾ 700 ਰੁਪਏ ਕਮਾਈ ਹੋਈ। ਇਹਨਾਂ 700 ਰੁਪਏ ਦੀ ਆਮਦਨ ਨਾਲ ਉਸਨੇ ਆਪਣੀ ਦੁਕਾਨ ਦਾ ਖਰਚਾ ਤੇ ਆਪਣੇ ਪਰਿਵਾਰ ਨੂੰ ਵੀ ਪਾਲਣਾ ਹੈ, ਜੋ ਕਿ ਅਸੰਭਵ ਹੈ। ਉਹ ਵਿਚਾਰਾ ਚੋਰੀ ਨਹੀਂ ਕਰੇਗਾ ਤਾਂ ਹੋਰ ਕੀ ਕਰੇਗਾ? ਦਿੱਲੀ ਵਿੱਚ 4000 ਦੇ ਲਗਭਗ ਰਾਸ਼ਨ ਵਾਲੇ ਹਨ। ਸਰਕਾਰ ਨੇ ਗਲਤ ਵਿਵਸਥਾ ਅਪਣਾ ਕੇ ਇੱਕ ਹੀ ਝਟਕੇ ਨਾਲ 4000 ਵਿਅਕਤੀਆਂ ਨੂੰ ਗੰਦਾ ਕਰ ਦਿੱਤਾ। ਜਦੋਂ ਤੱਕ ਸਰਕਾਰ ਉਹਨਾਂ ਦਾ ਕਮਿਸ਼ਨ ਨਹੀਂ ਵਧਾਉਂਦੀ, ਤਦ ਤੱਕ ਉਹ ਇਮਾਨਦਾਰੀ ਨਾਲ ਕੰਮ ਨਹੀਂ ਕਰ ਸਕਣਗੇ। ਜਦੋਂ ਤੱਕ ਇਹ ਵਿਵਸਥਾ ਨਹੀਂ ਬਦਲਦੀ, ਕੀ ਉਦੋਂ ਤੱਕ ਵਿਅਕਤੀਗਤ ਨਿਰਮਾਣ ਸੰਭਵ ਹੈ? ਆਖਰ ਵਿਅਕਤੀ ਨਿਰਮਾਣ ਕਿਉਂ? ਅਵਸਥਾ ਨਿਰਮਾਣ ਕਿਉਂ? ਆਪਣੀਆਂ ਇੱਛਾਵਾਂ ਤੇ ਵਿਕਾਰਾਂ ਤੇ ਕਾਬੂ ਕਰਕੇ ਬੁੱਧੀਮਾਨ ਬਣੀਏ, ਇਹੀ ਜ਼ਿੰਦਗੀ ਦਾ ਮਨੋਰਥ ਹੋਣਾ ਚਾਹੀਦਾ ਹੈ। ਵਿਅਕਤੀਤਵ ਜੀਵਨ ਨਿਰਮਾਣ ਲਈ ਸੰਤੁਸ਼ਟੀ ਜ਼ਰੂਰੀ ਹੈ। ਅੱਛੀ ਅਵਸਥਾ ਹੋਵੇਗੀ ਤਾਂ ਵਿਅਕਤੀਗਤ ਨਿਰਮਾਣ ਵਿੱਚ ਤੇਜ਼ੀ ਆਵੇਗੀ, ਬੁਰੀ ਅਵਸਥਾ ਹੋਵੇਗੀ ਤਾਂ ਵਿਅਕਤੀਗਤ ਨਿਰਮਾਣ ਵਿੱਚ ਖੜੋਤ ਆ ਜਾਵੇਗੀ। ਵਿਅਕਤੀਗਤ ਨਿਰਮਾਣ ਦੇ ਲਈ ਇੱਕ ਪੌੜੀ ਹੈ, ਇਸ ਵਿੱਚ ਕੋਈ ਦੋ ਰਾਇਆਂ ਨਹੀਂ ਹਨ। ਜਿਵੇਂ ਜਿਵੇਂ ਵਿਅਕਤੀਤਵ ਨਿਰਮਾਣ ਹੁੰਦਾ ਜਾਵੇਗਾ, ਉਵੇਂ ਉਵੇਂ ਹੀ ਅਵਸਥਾ ਸੁਧਰਦੀ ਜਾਵੇਗੀ। ਸੱਚਾਈ ਦੇ ਰਸਤੇ ਤੇ ਚੱਲ ਕੇ ਨਿਆਂ ਦੇ ਲਈ ਲੜਾਈ ਕਰਨਾ ਤੇ ਅਵਸਥਾ ਨਿਰਮਾਣ ਦੇ ਵਿੱਚ ਸਹਿਯੋਗ ਕਰਨਾ ਸਭ ਤੋਂ ਵੱਡਾ ਕਰਮਯੋਗ ਹੈ। ਅਜਿਹਾ ਕਰਮਯੋਗ ਕਰਨ ਨਾਲ ਹੀ ਵਿਅਕਤੀਤਵ ਨਿਰਮਾਣ ਦੀ ਪ੍ਰਕਿਰਿਆ ਸੁਦ੍ਰਿੜ ਹੁੰਦੀ ਹੈ। ਹੁਣ ਅਸੀਂ ਦੇਖਦੇ ਹੀ ਹਾਂ ਕਿ ਜ਼ਿਆਦਾਤਰ ਨੇਤਾ, ਅਫਸਰ, ਕਰਮਚਾਰੀ, ਅਧਿਕਾਰੀ ਚੋਰੀ ਕਰਦੇ ਹਨ। ਇਸ ਨਾਲ ਜ਼ਿਆਦਾਤਰ ਮਜਬੂਰੀ ਵਿੱਚ ਗਲਤ ਕੰਮ ਕਰਦੇ ਹਨ। ਜਦੋਂ ਉਹਨਾਂ ਨੂੰ ਸਹੀ ਅਵਸਥਾ ਦਿੱਤੀ ਜਾਵੇ ਤਾਂ ਉਹਨਾਂ ਵਿੱਚੋਂ ਕਈ ਠੀਕ ਹੋ ਸਕਦੇ ਹਨ। ਤਾਂ ਵਿਅਕਤੀਤਵ ਨਿਰਮਾਣ ਤੇ ਅਵਸਥਾ ਨਿਰਮਾਣ ਦੋਹਾਂ ਕੰਮਾਂ ਲਈ ਆਤਮਿਕ ਸ਼ਾਂਤੀ ਜ਼ਰੂਰੀ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।